450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਅੰਦਰ 60000 ਕਰੋੜ ਰੁਪਿਆ ਕਰਜ਼ਾ ਲੈ ਚੁੱਕੇ ਹੈ ਕਿ ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰੇਪੇਰ ਹੁੰਦੀ ਦਿਖਾ ਦਿਓ ਇਹ ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲੈ ਜਾਣ ਵਾਸਤੇ ਕੱਲੇ ਲੁੱਟਣ ਦਾ ਕੰਮ ਕਰ ਰਹੇ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣ ਜਾਂਦੀ ਹੈ ਇਹ 3 ਸਾਲਾਂ ਚਾਹਤਾ 3-400 ਕਰੋੜ ਇਕੱਠਾ ਕਰ ਚਾ ਲੈ ਲੰਗੇ ਉਹਦੇ ਬਾਅਦ ਲਾਊਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦੰਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਆ ਤਾਂ ਇੱਕ ਐਜੀ ਚੀਜ਼ ਹੈ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਹੈ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਨੂੰ ਤਬਾਹ ਕੀਤਾ ਹੈ ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਿਆ ਹੈ ਇਤਿਹਾਸਕ ਕੰਮ ਕੀਤਾ ਇਹਨੇ ਦੇਖੋ ਅੱਜ ਕਿ ਤੁਸੀਂ ਕੱਲ ਦੀ ਖਬਰ ਸਾਨੂੰ ਸੁਣੀ ਹੋਣੀ ਹੈ ਕਿ 941 ਕਰੋੜ ਰੁਪਇਆ ਕੱਲ ਕਰਜ਼ਾ ਪੰਜਾਬ ਵੀ ਭਗਵੰਤ ਮਾਨ ਸਰਕਾਰ ਨੇ ਲਏ ਤੇ ਇੱਕ ਮਹੀਨੇ ਦੇ ਅੰਦਰ 4450 ਕਰੋੜ ਰੁਪਏ ਲੈ ਲਿਆ ਪਿਛਲੇ ਵੀ ਮੇਨੇ ਅੰਦਰ 60000 ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ ਕਿ ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬੰਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ 60000 ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ ਹੈ ਆਪਣੇ ਐਸਟੀਆਰ ਹਿੰਦੁਸਤਾਨ ਦੇ ਕੋਨੇ-ਕੋਨੇ ਕਰੋੜਾਂ ਰੁਪਿਆ ਰਸਟੀਆਣਾ ਤੇ ਲੈ ਆਪਣੀ ਪਾਰਟੀ ਦੀ ਤਗੜਾ ਕਰਨ ਵਾਸਤੇ ਵੱਡੇ-ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੋਈ केजरीवाल ਨੂੰ ਲਿਜਾਣ ਵਾਸਤੇ ਇਕੱਲੇ ਲੁੱਟਣ ਦਾ ਕੰਮ ਕਰ ਰਹੇ 60000 ਕਰੋੜ ਕੋਈ ਮਾਮੂਲੀ चीज ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣ ਜਾਂਦੀ ਹੈ ਅਗਲੇ 3 ਸਾਲਾਂ ਚ ਤਾ ਤਾਂ 3-400 ਕਰੋੜ ਇਕੱਠਾ ਕਰਜ਼ਾ ਲੈ ਲੰਗੇ ਉਹਦੇ ਬਾਅਦ ਲਾਹੂਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦੰਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ ਸਰ ਜੇ ਇੱਕ ਐਡੀ ਲੁੱਟ ਕੀ ਤੁਸੀਂ ਕਹਿ ਰਹੇ ਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਊ ਸਰ ਆਹ ਤਾਂ ਇੱਕ ਐਜੀ ਚੀਜ਼ ਹੈ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਹੈ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਨੂੰ ਤਬਾਹ ਕੀਤਾ ਹੈ